ਪਹਿਲਾਂ ਤਾਂ ਜਿੰਨੇ ਵੀ ਪ੍ਰੈਸ ਵਾਲੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਠ ਤਰੀਕ ਆ, ਡੀਸੀ ਦਫ਼ਤਰ ਅਸੀਂ ਟੋਟਲ ਪੰਜਾਬ ਦਾ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਮੋਰਚਾ, ਉਹਦੇ ਵੱਲੋਂ ਅੱਜ ਜਿਹੜੇ ਅਸੀਂ ਟੋਟਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਤੇ, ਹੈੱਡਕੁਆਟਰਾਂ ਤੇ ਅਸੀਂ ਜਿਹੜੇ ਮੈਮੋਰੰਡਮ ਦਿੱਤੇ ਆ, ਉਹ ਮੈਮੋਰੰਡਮ ਕਿਉਂ ਦੇਣੇ ਪਏ? ਕਿਉਂਕਿ ਇੱਕ ਪਾਸੇ ਜਿਹੜੀ ਲੈਂਡ ਪੂਲਿੰਗ ਸਕੀਮ ਆ, ਨੀਤੀ ਆ ਜਿਹੜੀ ਬਣਾਈ ਸੀ ਪੰਜਾਬ ਸਰਕਾਰ ਨੇ, ਉਹਨੂੰ ਹਾਈ ਕੋਰਟ ਨੇ ਰੱਦ ਕਰਤਾ ਤੇ ਆ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹ ਕਹਿੰਦਾ ਮੈਂ ਨਹੀਂ ਮੰਨੂਗਾ, ਮੈਂ ਨਹੀਂ ਰੱਦ ਕਰੂੰਗਾ। ਅੱਜ ਅਖਬਾਰ ਤੇ ਵੀ ਖਬਰ ਲੱਗੀ ਹੋਈ ਆ, ਹਾਈ ਕੋਰਟ ਦੀ ਵੀ ਲੱਗੀ ਹੋਈ ਆ। ਅਸੀਂ ਅੱਜ ਮੈਮੋਰੰਡਮ ਦੇਣ ਤਾਂ ਹੀ ਪਹੁੰਚੇ ਸੀ। ਹਾਈ ਕੋਰਟ ਦੇ ਆਰਡਰਾਂ ਦੀ ਉਹਨਾਂ ਨੂੰ ਪਾਲਣਾ ਕਰਨੀ ਚਾਹੀਦੀ ਆ। ਜੇਕਰ ਹਾਈ ਕੋਰਟ ਦੇ ਪਾਲਣਾ ਦੇ ਆਰਡਰ ਨਹੀਂ ਕਰਦਾ ਉਹ ਹੁਕਮਾਂ ਦੀ ਪਾਲਣਾ, ਤੇ ਜਿਹੜਾ ਸਾਡਾ ਨਾਨ ਪੋਲੀਟੀਕਲ ਮੋਰਚਾ ਇਹ ਬਹੁਤ ਵੱਡੀ ਲੜਾਈ ਲੜੂਗਾ। ਜੇ ਸਾਡੇ ਨਾਲ ਤਜਰਬਾ ਹੀ ਵੇਖਣਾ ਤਾਂ ਕਿਸੇ ਦਿਨ ਪੈਲੀ ਦੇ ਵਿੱਚ ਘੱਲ ਹੀ ਦੇਣ ਬੰਦੇ, ਐਕਵਾਇਰ ਕਰਨ ਵੀ ਆ ਚੱਲੇ ਆ ਪੈਲੀ ਰੋਕਣ ਤੁਹਾਡੀ, ਤੇ ਅਸੀਂ ਉੱਥੇ ਹੀ ਦਿਖਾ ਦਿਆਂਗੇ ਵੀ ਕਿਵੇਂ ਕਿੰਨੇ ਮਣ ਝੜਦੀ ਆ। ਮੈਂ ਨਾ ਭਾਂਦੀ ਜਨਰਲ ਡਾਇਰ ਵਾਲਾ ਜਲਿਆਂ ਵਾਲਾ ਸਾਕਾ ਬਣ ਜੇ, ਪਰ ਕਿਸਾਨ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਗੇ ਤੇ ਉੱਥੇ ਕਿਸੇ ਨੂੰ ਪੈਰ ਵੀ ਨਹੀਂ ਪਾਉਣ ਦੇਣਗੇ ਕਾਰਪੋਰੇਟ ਘਰਾਣਿਆਂ ਨੂੰ ਉਹ ਜ਼ਮੀਨ ਦੇ ਵਿੱਚ। ਇਸ ਮੰਚ ਤੋਂ ਅਸੀਂ ਇਹ ਦੱਸਦੇ ਹਾਂ। ਦੂਜੀਆਂ ਜਿਹੜੀਆਂ ਸਾਡੀਆਂ ਮੰਗਾਂ, ਮੋਦੀ ਸਰਕਾਰ ਨੇ ਮੰਨਿਆ ਸੀ ਵੀ ਸੀ ਟੂ ਪਲੱਸ ਪੰਜਾਹ ਪਰਸੈਂਟ ਦਾ ਫਾਰਮੂਲਾ ਲਾ ਕੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਉਹ ਵੀ ਨਹੀਂ ਕੀਤੀ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗਾ, ਉਹ ਵੀ ਨਹੀਂ ਕੀਤੀ। ਕਿਸਾਨਾਂ ਦੇ ਜਿੰਨੇ ਰਿਲੇਟਡ ਸਮਾਂ ਦੀ ਉਲਟ ਕਾਨੂੰਨ ਹੀ ਬਣਦੇ ਆ ਰਹੇ ਨੇ, ਮੰਗਾਂ ਤੇ ਇਹਨਾਂ ਨੇ ਕੀ ਪੂਰੀਆਂ ਕਰਨੀਆਂ? ਤੇ ਮੈਂ ਸਮਝਦਾ ਜਿੱਥੇ ਕੇਂਦਰ ਸਰਕਾਰ ਕਿਸਾਨ ਵਿਰੋਧੀ ਸਰਕਾਰ ਆ, ਤੇ ਉੱਥੇ ਜਿਹੜੀ ਪੰਜਾਬ ਦੀ ਦੋ ਨੰਬਰ ਦੀ ਕਾਪੀ ਭਾਜਪਾ ਦੀ, ਇਹ ਵੀ ਕਿਸਾਨਾਂ ਦੀ ਹਰ ਫਰੰਟ ਦੀ ਵਿਰੋਧੀ ਸਰਕਾਰ ਆ, ਮੈਂ ਸਮਝੂੰਗਾ ਇਹਨੂੰ।